ਪਹਿਲਾਂ ਆਪਾਂ ਬਾਹਰਲੇ ਸੂਬਿਆਂ ਦੇ ਵਿੱਚ ਸੁਣਦੇ ਸੀ ਕਿ ਥੋੜ੍ਹੇ ਜਿਹੇ ਪੈਸਿਆਂ ਲਈ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ, ਥੋੜ੍ਹੀ ਜਿਹੀ ਤਕਰਾਰ ਤੇ ਹੀ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਵੀ ਐਦਾਂ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਜਿਵੇਂ ਥੋੜ੍ਹੇ ਦਿਨ ਪਹਿਲਾਂ ਇੱਕ ਟ੍ਰੇਡਿੰਗ ਕਰਨ ਵਾਲੇ ਮੁੰਡੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ, ਉਸ ਦੀ ਗੱਡੀ ਨੂੰ ਫੂਕ ਦਿੱਤਾ ਜਾਂਦਾ ਹੈ, ਜਿਵੇਂ ਕਿਸੇ ਦਾ ਕੋਈ ਡਰ ਹੀ ਨਾ ਹੋਵੇ, ਕਾਨੂੰਨ ਦਾ, ਸਰਕਾਰ ਦਾ, ਪੁਲਿਸ ਦਾ ਜਿਵੇਂ ਕੋਈ ਖੌਫ ਹੀ ਨਾ ਹੋਵੇ। ਸ਼ਰੇਆਮ ਉਸ ਤੋਂ ਬਾਅਦ ਵੀਡੀਓ ਪਾ ਕੇ ਕਹਿ ਦਿੱਤਾ ਜਾਂਦਾ ਕਿ ਹਾਂ, ਮੈਂ ਹੀ ਇਸ ਦਾ ਕਤਲ ਕੀਤਾ ਹੈ। ਐਦਾਂ ਦੀ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਥੋੜ੍ਹੇ ਜਿਹੇ ਪੈਸਿਆਂ ਲਈ ਇੱਕ ਸਾਬਕਾ ਫੌਜੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਫਿਰ ਜਦੋਂ ਇਸ ਪਿਛਲੀ ਸਾਰੀ ਕਹਾਣੀ ਪਤਾ ਲੱਗਦੀ ਹੈ ਕਿ ਆਖਰ ਗੱਲ ਕੀ ਸੀ, ਕਿਉਂ ਇਸ ਫੌਜੀ ਦਾ ਕਤਲ ਕੀਤਾ ਗਿਆ, ਸਾਬਕਾ ਫੌਜੀ ਦਾ ਕਤਲ ਕੀਤਾ ਗਿਆ ਤੇ ਕਿੰਨੇ ਪੈਸਿਆਂ ਦਾ ਰੌਲਾ ਸੀ, ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਇਹ ਸਾਡਾ ਪੰਜਾਬ ਹੀ ਹੈ ਜਿਸ ਵਿੱਚ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਤਰਨਤਾਰਨ, ਇਸ ਦਾ ਹਲਕਾ ਪੱਟੀ, ਪੱਟੀ ਹਲਕੇ ਦੇ ਅਧੀਨ ਪੈਂਦਾ ਪਿੰਡ ਬੁਰਜ ਨੱਥੂਕੇ, ਇੱਥੋਂ ਦਾ ਰਹਿਣ ਵਾਲਾ ਅੰਗਰੇਜ਼ ਸਿੰਘ ਸਨ of Dalvir Singh. Angrez Singh ਫੌਜ ਦੇ ਵਿੱਚ ਨੌਕਰੀ ਕਰਦਾ ਸੀ। ਹੁਣ ਉਹ ਰਿਟਾਇਰ ਹੋ ਕੇ ਆਪਣੇ ਘਰ ਆ ਗਿਆ ਸੀ। ਆਪਣੇ ਪਰਿਵਾਰ ਦੇ ਨਾਲ ਇਸ ਪਿੰਡ ਦੇ ਵਿੱਚ ਰਹਿੰਦਾ ਸੀ। ਬੜਾ ਅੱਛਾ ਪਰਿਵਾਰ ਸੀ, ਸਭ ਕੁਝ ਬੜਾ ਵਧੀਆ ਚੱਲਦਾ ਸੀ। ਅੰਗਰੇਜ਼ ਸਿੰਘ ਨੇ ਆਪਣੇ ਘਰ ਦੇ ਵਿੱਚ ਹੀ ਇੱਕ ਦੁਕਾਨ ਕੱਢੀ ਅਤੇ ਉਹ ਕਿਰਾਏ ਤੇ ਦੇ ਦਿੱਤੀ ਸ਼ਮਸ਼ੇਰ ਸਿੰਘ ਨੂੰ। ਹੁਣ ਸ਼ਮਸ਼ੇਰ ਸਿੰਘ ਜੋ ਸੀ ਉਹ ਅੰਗਰੇਜ਼ ਸਿੰਘ ਨੂੰ ਕਿਰਾਇਆ ਨਹੀਂ ਦਿੰਦਾ ਸੀ। ਛੇ ਸੱਤ ਮਹੀਨੇ ਲੱਗ ਜਾਂਦੇ ਨੇ ਪਰ ਉਹ ਉਸ ਨੂੰ ਕਿਰਾਇਆ ਨਹੀਂ ਦਿੰਦਾ, ਨਾ ਹੀ ਬਿਜਲੀ ਦਾ ਬਿੱਲ ਦਿੰਦਾ। ਅੰਗਰੇਜ਼ ਸਿੰਘ ਬਾਰ-ਬਾਰ ਉਸ ਨੂੰ ਕਹਿੰਦਾ ਕਿ ਮੈਨੂੰ ਕਿਰਾਇਆ ਦੇ ਮੇਰੀ ਦੁਕਾਨ ਦਾ, ਬਿਜਲੀ ਦਾ ਬਿੱਲ ਦੇ, ਕਿਉਂਕਿ ਬਿਜਲੀ ਦਾ ਬਿੱਲ ਤਾਂ ਅਸੀਂ ਆਲਰੇਡੀ ਭਰ ਰਹੇ ਹਾਂ, ਜਾਂ ਫਿਰ ਤੂੰ ਆਪਣਾ ਅਲੱਗ ਮੀਟਰ ਲਵਾ ਲਾ। ਜਾਣੀ ਐਦਾਂ ਦੀਆਂ ਗੱਲਾਂ ਅੰਗਰੇਜ਼ ਸਿੰਘ ਸ਼ਮਸ਼ੇਰ ਸਿੰਘ ਨਾਲ ਕਰਦਾ ਹੈ, ਪਰ ਸ਼ਮਸ਼ੇਰ ਸਿੰਘ ਉਸ ਨੂੰ ਕਿਰਾਇਆ ਦੁਕਾਨ ਦਾ ਨਹੀਂ ਦਿੰਦਾ। ਗੱਲ ਹੈ ਪੰਜ ਅਗਸਤ ਦੋ ਹਜ਼ਾਰ ਪੱਚੀ ਦੀ। ਅੰਗਰੇਜ਼ ਸਿੰਘ ਸ਼ਮਸ਼ੇਰ ਸਿੰਘ ਦੇ ਘਰ ਜਾਂਦਾ ਹੈ। ਸ਼ਮਸ਼ੇਰ ਸਿੰਘ ਘਰ ਨਹੀਂ ਹੁੰਦਾ, ਉਸ ਦੀ ਪਤਨੀ ਹੁੰਦੀ ਹੈ। ਤਾਂ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੀ ਦੁਕਾਨ ਦਾ ਕਿਰਾਇਆ ਦਿਓ, ਬਿਜਲੀ ਦਾ ਬਿੱਲ ਦਿਓ, ਬਹੁਤ ਸਮਾਂ ਹੋ ਗਿਆ ਤੁਸੀਂ ਕਿਰਾਇਆ ਨਹੀਂ ਦਿੱਤਾ, ਨਾ ਹੀ ਬਿਜਲੀ ਦਾ ਬਿੱਲ ਦਿੱਤਾ। ਉਸ ਤੋਂ ਬਾਅਦ ਇਹ ਗੱਲਾਂ ਕਰਕੇ ਅੰਗਰੇਜ਼ ਸਿੰਘ ਘਰ ਆ ਜਾਂਦਾ ਹੈ।
ਜੋ ਅੰਗਰੇਜ਼ ਸਿੰਘ ਹੁੰਦਾ ਉਹ ਫੌਜ ਦੇ ਵਿੱਚੋਂ ਰਿਟਾਇਰ ਹੁੰਦਾ, ਪਰ ਹੁਣ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਉਹ ਗਾਰਡ ਹੁੰਦਾ ਹੈ। ਉਸ ਤੋਂ ਬਾਅਦ ਅੰਗਰੇਜ਼ ਸਿੰਘ, ਸ਼ਾਮ ਦਾ ਸਮਾਂ ਹੁੰਦਾ, ਅੰਗਰੇਜ਼ ਸਿੰਘ ਆਪਣੇ ਘਰ ਆਉਂਦਾ ਤੇ ਸਕੂਲ ਦੇ ਵਿੱਚ ਸਿਕਿਉਰਿਟੀ ਦੀ ਨੌਕਰੀ ਤੇ ਚਲਿਆ ਜਾਂਦਾ ਹੈ। ਸ਼ਾਇਦ ਉਸ ਦੀ ਇਸ ਸਕੂਲ ਦੇ ਵਿੱਚ ਰਾਤ ਦੀ ਡਿਊਟੀ ਸੀ। ਤੇ ਹੁਣ ਇਹ ਗੱਲ ਸ਼ਮਸ਼ੇਰ ਸਿੰਘ ਦੀ ਪਤਨੀ ਸ਼ਮਸ਼ੇਰ ਸਿੰਘ ਨੂੰ ਦੱਸਦੀ ਹੈ ਕਿ ਅੰਗਰੇਜ਼ ਸਿੰਘ ਘਰ ਆਇਆ ਸੀ, ਕਿਰਾਏ ਪਿੱਛੇ, ਬਿੱਲ ਪਿੱਛੇ ਬੋਲ ਕੇ ਗਿਆ ਸੀ। ਇਹ ਸੁਣ ਕੇ ਸ਼ਮਸ਼ੇਰ ਸਿੰਘ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਆਪਣੇ ਕੁਝ ਸਾਥੀਆਂ ਦੇ ਨਾਲ ਅੰਗਰੇਜ਼ ਸਿੰਘ ਦੇ ਘਰ ਜਾਂਦਾ ਹੈ ਤੇ ਉਸ ਦੀ ਪਤਨੀ ਨੂੰ ਪੁੱਛਦਾ, ਕਿਉਂਕਿ ਅੰਗਰੇਜ਼ ਸਿੰਘ ਘਰ ਨਹੀਂ ਹੁੰਦਾ, ਉਸ ਦੀ ਪਤਨੀ ਨੂੰ ਪੁੱਛਦਾ ਕਿ ਅੰਗਰੇਜ਼ ਕਿੱਥੇ ਆ? ਤਾਂ ਉਸ ਨੇ ਕਿਹਾ ਕਿ ਉਹ ਤਾਂ ਨੌਕਰੀ ਤੇ ਗਿਆਗਾ, ਉਹ ਤਾਂ ਆਪਣੀ ਡਿਊਟੀ ਤੇ ਗਿਆਗਾ। ਤਾਂ ਹੁਣ ਸ਼ਮਸ਼ੇਰ ਸਿੰਘ ਆਪਣੇ ਸਾਥੀਆਂ ਦੇ ਨਾਲ ਜੋ ਅੰਗਰੇਜ਼ ਸਿੰਘ ਹੁੰਦਾ ਹੈ ਉਸ ਦਾ ਪਿੱਛਾ ਕਰਦਾ ਹੈ ਤੇ ਸਰਹਾਲੀ ਥਾਣੇ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਜਾ ਕੇ ਸ਼ਮਸ਼ੇਰ ਸਿੰਘ ਅਤੇ ਇਸ ਦੇ ਸਾਥੀ ਅੰਗਰੇਜ਼ ਸਿੰਘ ਉੱਪਰ ਹਮਲਾ ਕਰ ਦਿੰਦੇ ਨੇ, ਜਾਨਲੇਵਾ ਹਮਲਾ। ਹੁਣ ਜੋ ਅੰਗਰੇਜ਼ ਸਿੰਘ ਦੀ ਪਤਨੀ ਹੁੰਦੀ ਆ, ਉਸ ਨੂੰ ਲੱਗ ਰਿਹਾ ਸੀ ਕਿ ਇਹ ਬੰਦਿਆਂ ਦੇ ਸਿਰ ਤੇ ਖੂਨ ਸਵਾਰ ਹੈ, ਇਹ ਮੇਰੇ ਪਤੀ ਦਾ ਨੁਕਸਾਨ ਕਰਨਗੇ। ਅੰਗਰੇਜ਼ ਸਿੰਘ ਦੀ ਪਤਨੀ ਆਪਣੇ ਪੁੱਤਰ ਦੇ ਨਾਲ ਪਿੱਛੇ ਜਾਂਦੀ ਹੈ ਤੇ ਜਦੋਂ ਅੰਗਰੇਜ਼ ਸਿੰਘ ਦੀ ਪਤਨੀ ਉਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਹੈ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਇੱਥੇ ਅੰਗਰੇਜ਼ ਸਿੰਘ ਜ਼ਖਮੀ ਹਾਲਤ ਦੇ ਵਿੱਚ ਸੀ। ਗੰਭੀਰ ਜ਼ਖਮੀ ਕਰਕੇ ਉਹ ਇਸ ਨੂੰ ਇੱਥੇ ਸਿੱਟ ਜਾਂਦੇ ਨੇ। ਉਸ ਤੋਂ ਬਾਅਦ ਹੁਣ ਅੰਗਰੇਜ਼ ਸਿੰਘ ਨੂੰ ਇੱਥੋਂ ਚੱਕਿਆ ਜਾਂਦਾ ਹੈ, ਚੱਕਣ ਤੋਂ ਬਾਅਦ ਸਰਹਾਲੀ ਦੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਪਰ ਅੰਗਰੇਜ਼ ਸਿੰਘ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਕਾਫੀ ਵਾਰ ਕੀਤੇ ਹੋਏ ਸੀ, ਇਸ ਦੀ ਹਾਲਤ ਗੰਭੀਰ ਸੀ। ਤਾਂ ਹਸਪਤਾਲ ਵਾਲੇ ਇਸ ਨੂੰ ਰੈਫਰ ਕਰ ਦਿੰਦੇ ਨੇ, ਕਹਿੰਦੇ ਨੇ ਕਿ ਇੱਥੇ ਨਹੀਂ, ਇਸ ਨੂੰ ਵੱਡੇ ਹਸਪਤਾਲ ਵਿੱਚ ਲੈ ਜਾਓ। ਹੁਣ ਇਹ ਇਸ ਨੂੰ ਵੱਡੇ ਹਸਪਤਾਲ ਵਿੱਚ ਲਿਜਾਂਦੇ ਨੇ, ਪਰ ਰਸਤੇ ਦੇ ਵਿੱਚ ਹੀ ਤਰਨ ਤਾਰਨ ਦੇ ਟੋਲ ਪਲਾਜ਼ੇ ਕੋਲ ਜਾ ਕੇ ਅੰਗਰੇਜ਼ ਸਿੰਘ ਦਮ ਤੋੜ ਜਾਂਦਾ ਹੈ, ਇਸ ਦੀ ਮੌਤ ਹੋ ਜਾਂਦੀ ਹੈ, ਚੀਕ ਚੰਘਿਆੜਾ ਪੈ ਜਾਂਦਾ ਹੈ। ਤੇ ਹੁਣ ਸਰਹਾਲੀ ਥਾਣੇ ਦੀ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੱਟੀ ਦੇ ਹਸਪਤਾਲ ਵਿੱਚ ਹੀ ਅੰਗਰੇਜ਼ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਤੇ ਉਸ ਤੋਂ ਬਾਅਦ ਜੋ ਲਾਸ਼ ਹੁੰਦੀ ਹੈ ਉਹ ਵਾਰਸਾਂ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਸ਼ਮਸ਼ੇਰ ਸਿੰਘ ਅਤੇ ਉਸ ਦੇ ਸਾਥੀਆਂ ਉੱਤੇ ਮਾਮਲਾ ਦਰਜ ਕਰ ਲਿੱਤਾ ਜਾਂਦਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਦੋ ਜਣਿਆਂ ਨੂੰ, ਸ਼ਮਸ਼ੇਰ ਸਿੰਘ ਅਤੇ ਉਸ ਦੇ ਇੱਕ ਸਾਥੀ ਨੂੰ ਉਸ ਨੇ ਅਰੈਸਟ ਕਰ ਲਿਆ। ਬਾਕੀ ਜੋ ਇਸ ਦੇ ਸਾਥੀ ਨੇ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ, ਜਲਦ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਪੁਲਿਸ ਹੁਣ ਇਹਨਾਂ ਤੋਂ ਅੱਗੇ ਪੁੱਛਗਿੱਛ ਕਰ ਰਹੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਥੋੜੇ ਜਿਹੇ ਪੈਸਿਆਂ ਪਿੱਛੇ, ਪੰਜ ਸੱਤ ਹਜ਼ਾਰ ਦੇ ਪਿੱਛੇ ਇੱਕ ਬੰਦੇ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ।
ਜਿਵੇਂ ਕਿ ਕਿਸੇ ਦਾ ਕੋਈ ਡਰ ਹੀ ਨਾ ਹੋਵੇ। ਇਹ ਜੋ ਗੱਲਾਂ ਸੀ, ਐਦਾਂ ਦੀਆਂ ਵਾਰਦਾਤਾਂ ਆਪਾਂ ਪਹਿਲਾਂ ਬਾਹਰਲੇ ਸੂਬਿਆਂ ਦੇ ਵਿੱਚ ਸੁਣਦੇ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਵੇਂ ਕਿ ਹਰ ਇੱਕ ਬੰਦੇ ਦਾ ਜੋ ਦਿਮਾਗ ਆ ਉਹ ਕ੍ਰਿਮੀਨਲ ਹੋ ਗਿਆ ਹੋਵੇ। ਬੰਦੇ ਦੀ ਸੋਚਣ ਸ਼ਕਤੀ ਕਿੰਨੀ ਜ਼ਿਆਦਾ ਖਤਮ ਹੋ ਗਈ ਕਿ ਉਸ ਨੂੰ ਇਹ ਨਹੀਂ ਲੱਗਦਾ ਕਿ ਮੈਂ ਕੀ ਕਰ ਰਿਹਾ। ਕਿਸੇ ਦਾ ਕਤਲ ਕਰਕੇ ਬੰਦਾ ਕਿਵੇਂ ਬਚ ਸਕਦਾ ਹੈ? ਸ਼ਮਸ਼ੇਰ ਸਿੰਘ ਨੇ ਅੰਗਰੇਜ਼ ਸਿੰਘ ਨੂੰ ਤਾਂ ਮਾਰ ਦਿੱਤਾ, ਉਸ ਦੀ ਤਾਂ ਜ਼ਿੰਦਗੀ ਖਤਮ ਕਰ ਦਿੱਤੀ, ਪਰ ਜੋ ਸ਼ਮਸ਼ੇਰ ਸਿੰਘ ਦਾ ਆਉਣ ਵਾਲਾ ਸਮਾਂ ਉਹ ਵੀ ਸੌਖਾ ਨਹੀਂ, ਕਿਉਂਕਿ ਕਿਸੇ ਦਾ ਕਤਲ ਕਰਕੇ ਬੰਦਾ ਨਹੀਂ ਬਚ ਸਕਦਾ। ਹੁਣ ਸ਼ਾਇਦ ਜੋ ਸ਼ਮਸ਼ੇਰ ਸਿੰਘ ਦੀ ਆਉਣ ਵਾਲੀ ਜ਼ਿੰਦਗੀ ਹੈ ਤੇ ਉਸ ਦੇ ਜੋ ਸਾਥੀਆਂ ਦਾ ਆਉਣ ਵਾਲਾ ਸਮਾਂ ਗਾ, ਉਹ ਜੇਲ੍ਹ ਦੇ ਵਿੱਚ ਹੀ ਕੱਟੇਗਾ, ਕਿਉਂਕਿ ਜੋ ਇਹ ਕਤਲ ਹੋਇਆ ਇਹ ਸ਼ਰੇਆਮ ਕਤਲ ਹੋਇਆ। ਇਸ ਵਿੱਚ ਕੋਈ ਵੀ ਲੁੱਕ ਲਕੋ ਨਹੀਂ, ਕੋਈ ਵੀ ਇਸ ਵਿੱਚ ਲੁਕਵੀਂ ਗੱਲ ਨਹੀਂ। ਸਿੱਧਾ ਸਿੱਧਾ ਸਭ ਨੂੰ ਪਤਾ ਹੈ ਕਿ ਜੋ ਕਤਲ ਕੀਤਾ ਗਿਆ ਇਹ ਕਤਲ ਸ਼ਮਸ਼ੇਰ ਸਿੰਘ ਅਤੇ ਉਸ ਦੇ ਸਾਥੀਆਂ ਵੱਲੋਂ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਇਹ ਕੇਸ ਜਦੋਂ ਅਦਾਲਤ ਦੇ ਵਿੱਚ ਜਾਂਦਾ ਹੈ ਤਾਂ ਉਸ ਤੋਂ ਬਾਅਦ ਸ਼ਮਸ਼ੇਰ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਹੈ? ਤੁਸੀਂ ਇਹਨਾਂ ਘਟਨਾਵਾਂ ਬਾਰੇ ਕੀ ਸੋਚਦੇ ਹੋ? ਜਿਵੇਂ ਥੋੜੇ ਦਿਨ ਪਹਿਲਾਂ ਉਸ ਟ੍ਰੇਡਰ ਦਾ ਕਤਲ ਕਰ ਦਿੱਤਾ ਗਿਆ, ਅੱਜ ਸਾਬਕਾ ਫੌਜੀ ਦੇ ਕਤਲ ਦੀ ਖਬਰ ਆਈ ਹੈ। ਇਹਨਾਂ ਘਟਨਾਵਾਂ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਸਾਡੇ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ? ਸਾਡੇ ਪੰਜਾਬ ਦੇ ਵਿੱਚ ਇਹ ਘਟਨਾਵਾਂ ਕਿਉਂ ਹੋਣ ਲੱਗ ਗਈਆਂ? ਇਸ ਬਾਰੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।